ਸੋਮਵਾਰ ਨੂੰ ਫਿਲੌਰ ਦੇ ਮੁੱਖ ਮਾਰਗ ਤੇ 2 ਵਜੇ ਦੇ ਕਰੀਬ ਲੁਧਿਆਣਾ ਵੱਲ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਚਾਨਕ ਆਪਣਾ ਸੰਤੁਲਨ ਖੋਹ ਬੈਠੀ, ਜਿਸ ਕਾਰਨ ਬੱਸ ਸੜਕਾਂ ਵਿਚਕਾਰ ਲੱਗੇ ਲੋਹੇ ਦੇ ਬੈਰੀਕੇਡ ਤੋੜ ਕੇ ਪਹਿਲਾਂ ਜਲੰਧਰ ਨੂੰ ਜਾਣ ਵਾਲੇ ਮਾਰਗ ਤੇ ਆ ਗਈ ਅਤੇ ਬਾਅਦ ਵਿੱਚ ਦੋਨਾਂ ਸੜਕਾਂ ਵਿਚਕਾਰ ਬਣੇ ਡਿਵਾਈਡਰ ਵਿੱਚ ਫਸ ਗਈ, ਜਿਸ ਕਾਰਨ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ। ਬੱਸ ਵਿੱਚ ਸਵਾਰ ਸਾਰੀਆਂ ਸਵਾਰੀਆਂ ਦਾ ਬਚਾਅ ਰਿਹਾ। ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਲਿਬਰਾ ਟਰਾਂਸਪੋਰਟ ਕੰਪਨੀ ਦੀ ਬੱਸ ਦਾ ਡਰਾਈਵਰ ਹੈ ਅਤੇ ਹੁਸ਼ਿਆਰਪੁਰ ਤੋਂ ਸਵਾਰੀਆਂ ਨਾਲ ਭਰ ਕੇ ਬੱਸ ਲੁਧਿਆਣਾ ਵੱਲ ਲਿਜਾ ਰਿਹਾ ਸੀ ਕਿ ਅਚਾਨਕ ਰਾਮਗੜ੍ਹ ਬਾਈਪਾਸ ਲਾਗੇ ਬੱਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਘਟਨਾ ਦੀ ਖਬਰ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਰੇਨ ਦੀ ਸਹਾਇਤਾ ਨਾਲ ਬੱਸ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਨਿਰਵਿਘਨ ਚਾਲੂ ਕਰਵਾਇਆ। ਦੱਸਣਯੋਗ ਗੱਲ ਹੈ ਕਿ ਆਏ ਦਿਨ ਸੜਕਾਂ ਉੱਪਰ ਕੋਈ ਨਾ ਕੋਈ ਬੱਸ ਹਾਦਸਾ ਗ੍ਰਸਤ ਹੋਈ ਰਹਿੰਦੀ ਹੈ। ਸੜਕਾਂ ਤੇ ਰੋਜ਼ਾਨਾ ਦੌੜਨ ਵਾਲੀਆਂ ਹਜ਼ਾਰਾਂ ਵਿੱਚ ਜ਼ਿਆਦਾਤਰ ਪੁਰਾਣੇ ਮਾਡਲ ਦੀਆਂ ਹਨ, ਜਿਨ੍ਹਾਂ ਦੀ ਲਿਮਿਟ ਵੀ ਨਿਕਲ ਚੁੱਕੀ ਹੁੰਦੀ ਹੈ, ਪਰ ਫਿਰ ਵੀ ਉਹ ਸੜਕਾਂ ਤੇ ਚੱਲ ਕੇ ਖੂਨੀ ਖੇਲ ਖੇਡ ਰਹੀਆਂ ਹਨ। ਟਰਾਂਸਪੋਰਟ ਵਿਭਾਗ ਨੂੰ ਚਾਹੀਦਾ ਹੈ ਕਿ ਸੜਕਾਂ ਤੇ ਦੌੜਨ ਵਾਲੀਆਂ ਬੱਸਾਂ ਦੀ ਜਾਂਚ ਕਰਨੀ ਚਾਹੀਦੀ ਹੈ ਅਤੇ ਜਿਨ੍ਹਾਂ ਬੱਸਾਂ ਦੀ ਮੁਨਿਆਦ ਨਿਕਲ ਚੁੱਕੀ ਹੈ, ਉਹਨਾਂ ਨੂੰ ਬੌਂਡ ਕਰ ਦੇਣਾ ਚਾਹੀਦਾ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਖਾਸ ਦੀ ਰਿਪੋਰਟ।
ਹਿੱਸਾ ਹੀ ਨਿਕਲ ਗਈ। ਤੁਸੀਂ ਡੇਲੀ ਇਹਦਾ ਹਫਤੇ ਬਾਅਦ ਜਾ ਕੇ ਗੱਡੀ ਦਾ ਮੇਨਟੇਨੈਂਸ ਨਹੀਂ ਕਰਾਉਂਦੇ, ਚੈੱਕ ਨਹੀਂ ਕਰਾਉਂਦੇ ਹਿੱਸਾ ਕਿਹੜਾ? ਹਾਂਜੀ, ਤੋਂ ਆਈ ਸੀ, ਖਰਾਬ ਹੋ ਗਈ।
ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਜਿਹੜੀ ਇਹ ਪ੍ਰਾਈਵੇਟ ਬੱਸ ਆ, ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀਗੀ। ਇਹਦਾ ਸੰਤੁਲਨ ਵਿਗੜਨ ਕਾਰਨ ਕਿ ਜਿਹੜੇ ਫੁੱਟਪਾਥ ਤੋਂ ਦੂਸਰੀ ਸਾਈਡ ਆਣ ਕੇ ਹਾਈਵੇ 'ਚ ਕਾਰ ਦੇਖ ਲਓ ਟੇਢੀ ਹੋ ਚੁੱਕੀ ਹੈ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ।
ਇੱਧਰ ਜਾ ਕੇ ਫੇਰ ਇੱਧਰ ਆਈ ਜਾਂਦੇ ਆ। ਅਗਲਾ ਹਿੱਸਾ ਨਿਕਲਦਾ ਉਹ ਤਰੀਕੇ ਨਾਲ ਆਏ ਹੋ। ਹੈਡਰਾ ਇੱਥੋਂ ਆ ਕੇ ਦੂਜਾ ਆ ਕੇ ਸੱਟ ਤੋੜ ਦੋ, ਬਾਬੂ ਨੂੰ ਛੱਡ, ਬਾਬੂ ਨੂੰ ਛੱਡ ਦੇਣਾ। ਤੁਸੀਂ ਮੈਨੂੰ ਇਹ ਦੱਸੋ ਕਿ ਸੱਟ ਤੋੜ।
ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਜਿਹੜੀ ਇਹ ਪ੍ਰਾਈਵੇਟ ਬੱਸ ਆ
ਜਾ ਕੇ ਫੇਰ ਇੱਧਰ ਆ ਗਈ। ਜਿਹੜਾ ਹਿੱਸਾ ਨਿਕਲਦਾ ਉਹ ਤਰੀਕੇ ਨਾਲ ਮੈਂ ਇਹਨੂੰ ਆਪਣਾ ਐਡਰੈਸ ਨੂੰ ਆ ਕੇ ਜਾ ਕੇ ਸੱਟ ਤੋੜ ਦੋ, ਬਾਬੂ ਨੂੰ ਛੱਡ, ਬਾਬੂ ਨੂੰ ਕੱਢ ਲੈਣਾ। ਤੁਸੀਂ ਮੈਨੂੰ ਇਹ ਦੱਸੋ ਕਿ ਸੱਟ ਤੋੜ।
ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਜਿਹੜੀ ਇਹ ਪ੍ਰਾਈਵੇਟ। ਕੀ ਕਹਿਣਾ ਚਾਹੁੰਦੇ ਹੋ?
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਤੇ ਕੀ ਗੱਲ ਕੀ ਹੋਈ ਆ?
ਪਤਾ ਨਹੀਂ ਲੱਗਿਆ ਜੀ, ਮੂਹਰੇ ਖਣੀ ਕੋ ਖਲ ਖਲ ਗਈ, ਕਦੋਂ ਗੱਡੀ ਖਿੱਚ ਕੇ ਤੇ ਵੜ ਗਈ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇੱਥੋਂ ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਹੈ?
ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਕੀ ਗੱਲ ਕੀ ਹੋਈ ਆ?
ਉਹ ਮੂਹਰੇ ਕੋ ਖੁੱਲ ਖਲ ਗਿਆ ਜੀ ਇਹਦਾ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਆ? ਕੋਈ ਸੱਟ ਤਾਂ ਨਹੀਂ ਲੱਗੀ ਸਵਾਰੀਆਂ ਦੇ?
ਕੀ ਕਹਿਣਾ ਕਰਨਾ ਜੀ, ਹੁਣ ਤਾਂ ਹੀ ਪਤਾ ਲੱਗੂ ਥੱਲੇ ਵੜ ਕੇ ਹੀ।
ਹੈ?
ਥੱਲੋਂ ਪਤਾ ਲੱਗੂ ਜੀ ਕੀ ਸਟੀਅਰਿੰਗ ਦਾ ਖੁੱਲਿਆ ਕੋਈ ਕਿ ਟਾਇਰਾਂ ਦਾ ਖੁੱਲ ਗਿਆ ਜੀ।
ਸਵਾਰੀਆਂ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਨਹੀਂ, ਕਿਸੇ ਦੇ ਸੱਟ ਸੱਟ ਨਹੀਂ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਸੀਗੀਆਂ ਸਵਾਰੀਆਂ ਮੇਰੇ ਖਿਆਲ 45 ਹੋਣਗੀਆਂ, 40 45।
40-50 ਹੋ ਸਕਦੀਆਂ।
ਹਾਂ।
Okay okay.
ਇਹਦੇ ਵਿੱਚ ਸਾਨੂੰ ਥਾਣਾ ਫਿਲੌਰ ਦੇ ਮੁੱਖ ਮੁਨਸ਼ੀ ਦਾ ਫੋਨ ਆਇਆ ਸੀਗਾ ਜੀ ਕਿ ਇੱਥੇ ਕਿਤੇ ਬ੍ਰਿਜ ਦੇ ਉੱਪਰ ਬੱਸ ਅਨਬੈਲੈਂਸ ਹੋ ਗਈ ਆ। ਇਹ ਤਾਂ ਆ ਕੇ ਡਰਾਈਵਰ ਤੋਂ ਪਤਾ ਲੱਗਾ ਜੀ, ਕਹਿੰਦਾ ਜੀ ਪਿਛਲਾ ਹਿੱਸਾ ਨਿਕਲ ਗਿਆ ਜੀ ਬੱਸ ਦਾ।
ਤੇ ਇਹਨਾਂ ਨੂੰ ਪੁੱਛਿਆ ਗਿਆ ਵੀ ਮੇਨਟੇਨੈਂਸ, ਕਹਿੰਦੇ ਜੀ ਮੈਂ ਤਾਂ ਪਹਿਲੀ ਵਾਰੀ ਆਇਆ ਜੀ, ਗੱਡੀ ਪਹਿਲਾਂ ਕਿਤੇ ਆ ਰਹੀ ਸੀ, ਜਿਹਦੇ ਕਾਰਨ ਅਚਾਨਕ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਕੇ ਡਿਵਾਈਡਰ ਦੇ ਵਿਚਾਲੇ ਆ ਗਈ ਆ। ਇੰਨਾ ਬਚਾਅ ਰਿਹਾ ਵੀ ਕਿਸੇ ਸਵਾਰੀਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ 40 ਤੋਂ 50 ਦੇ ਕਰੀਬ ਸਵਾਰੀਆਂ ਦੇ ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ ਨਹੀਂ, ਡਰਾਈਵਰ ਕਹਿੰਦੇ ਕੋਈ ਨਹੀਂ ਆ। ਬਾਕੀ ਪੁੱਛਿਆ ਵੀ ਕਿਸੇ ਨੂੰ ਕੋਈ
ਸਪੀਡ ਤੇ ਬੱਸ ਜਾ ਰਹੀ ਸੀ?
ਬਸ ਇੰਨੀ ਸਪੀਡ ਸੀ 50 ਤੋਂ 60, ਕਿਉਂਕਿ ਬ੍ਰਿਜ ਹੈ ਨਾ, ਮੇਨ ਬ੍ਰਿਜ ਹੈ ਹਾਈਵੇ ਦਾ, ਇਸ ਤੇ ਕਰਕੇ ਸਪੀਡ ਵਿੱਚ ਨਹੀਂ ਸੀ, ਇਸੇ ਕਰਕੇ ਬਚਾਅ ਹੋ ਗਿਆ। ਅਦਰਵਾਈਜ਼ 80 90 ਤੇ ਹੁੰਦੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਇਆ।
ਜਿਹੜਾ ਹਾਈਵੇ ਚੱਲ ਰਿਹਾ ਟ੍ਰੈਫਿਕ?
ਹਾਂਜੀ, ਟ੍ਰੈਫਿਕ ਸਮੂਥ ਚੱਲ ਰਿਹਾ, ਬਟ ਹਲਕਾ ਜਿਹਾ ਜਾਮ ਹੈ, ਉਹ ਅਸੀਂ ਬੱਸ ਨੂੰ ਸਾਈਡ ਤੇ ਕਰਵਾ ਕੇ ਨਿਰਵਿਘਨ ਕਰਵਾ ਦੇਣਾ ਜੀ। ਚਲੋ।